ਆਬਾਦੀ ਅਮਰਕੋਟ ਜੋੜਾ ਫਾਟਕ ਵਿਖੇ ਵਾਨਰ ਸੈਨਾ ਵੱਲੋਂ ਨਵਰਾਤਰਿਆਂ ਦੇ ਸ਼ੁਭ ਮੌਕੇ ਤੇ ਵਾਨਰ ਸੈਨਾ ਨੇ ਰਾਵਣ ਦਹਨ ਦੇ ਮੌਕੇ ਵਿੱਚ ਵਿਸ਼ੇਸ਼ ਤੌਰ ਤੇ ਹਿੱਸਾ ਲਿਆ। ਨੌਜਵਾਨਾਂ ਨੇ ਕਿਹਾ ਕਿ ਸਾਡੇ ਗਰੁੱਪ ਦੇ ਵਿੱਚ ਕਿਸੇ ਵੀ ਨੌਜਵਾਨ ਨੂੰ ਨਸ਼ਾ ਕਰਕੇ ਆਉਣ ਵਾਸਤੇ ਸਖਤ ਮਨਾ ਕੀਤਾ ਗਿਆ ਹੈ ਅਤੇ ਨਾ ਹੀ ਸਾਰੇ ਨੌਜਵਾਨਾਂ ਚੋਂ ਕੋਈ ਵੀ ਨਸ਼ਾ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਬਜਰੰਗ ਬਲੀ ਜੀ ਦੇ ਚਰਨਾਂ ਵਿੱਚ ਲੱਗ ਕੇ ਨਸ਼ਿਆਂ ਨੂੰ ਤਿਆਗਣਾ ਚਾਹੀਦਾ ਹੈ, ਤਾਂ ਜੋ ਪੰਜਾਬ ਅਤੇ ਪੰਜਾਬ ਦੇ ਨੌਜਵਾਨ ਵੱਧ ਤੋਂ ਵੱਧ ਤਰੱਕੀ ਕਰ ਸਕਣ।
ਮੇਰਾ ਨਾਮ ਨਿਖਿਲ ਹੈ ਜੀ।
ਤੇ ਜਿਹੜਾ ਅੱਜ ਦਾ ਰਾਵਣ ਦਾ ਦੁਸਹਿਰਾ ਮਨਾ ਰਹੇ ਹੋ?
ਦੁਸ਼ਹਿਰੇ ਮਨਾਉਣ ਦਾ ਇਹੋ ਮਕਸਦ ਹੈਗਾ ਵਾ ਕਿ ਜੋ ਅੱਛਾਈ ਤੇ ਬੁਰਾਈ ਦੀ ਜਿੱਤ ਬਾਰੇ।
ਰਾਵਣ ਨੂੰ ਪਾਪੀ ਕਹਿੰਦੇ ਆ, ਰਾਵਣ ਪਾਪੀ ਨਹੀਂ ਹੈਗਾ ਸੀ, ਰਾਵਣ ਬੰਦਾ ਸਹੀ ਸੀ। ਮਤਲਬ ਕਿ ਕੀ ਉਹਦਾ ਨਾਂ ਲੈਂਦੇ, ਉਹ ਭਗਤੀ ਪੂਜਾ ਵਾਲਾ ਬੰਦਾ ਸੀ, ਚਾਰੇ ਵੇਦਾਂ ਦਾ ਉਹਨੂੰ ਗਿਆਨ ਸੀ, ਸਾਰਾ ਕਾਲ ਉਹਨੇ ਪਾਵੇ ਨਾਲ ਆਪਣੇ ਬੰਨਿਆ ਆਇਆ ਸੀ। ਕੀ ਉਹਦਾ ਨਾਂ ਲੈਂਦੇ, ਉਸ ਤੋਂ ਬਾਅਦ ਚਾਰੇ ਵੇਦ ਉਹਦੇ ਕੋਲ ਸੀ। ਉਸ ਤੋਂ ਬਾਅਦ ਕੀ ਉਹਦਾ ਨਾਂ ਲੈਂਦੇ, ਸ਼੍ਰੀ ਰਾਮ ਜੀ ਜੋ ਵੀ ਅੱਛਾਈ ਤੇ ਬੁਰਾਈ ਦੀ ਜਿੱਤ ਹੋਈ ਹੈ।
ਹੰਕਾਰ ਕਰਕੇ ਹੋਇਆ ਗਿਆ। ਬਾਕੀ ਇਹਨਾਂ ਦੇ ਬਹੁਤ ਪਾਵਰ ਹੀ, ਠੀਕ ਹੈ, ਜਿੰਨਾ ਗਿਆਨ ਇਹਨਾਂ ਕੋਈ ਕਿਸੇ ਕੋ ਨਹੀਂ, ਸਿਰਫ ਐਸ ਕਰਕੇ ਇਹਨਾਂ ਮਾਰਿਆ। ਸਿਰਫ ਰਾਵਣ ਦੇ ਵਿੱਚ ਇੱਕ ਮੈਂ ਆ ਗਈ ਸੀ, ਠੀਕ ਹੈ ਜੀ, ਐਸ ਕਰਕੇ ਇਹਦਾ ਦੇਹਾਂਤ ਕੀਤਾ ਗਿਆ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜੀ ਮੈਂ ਵਾ ਉਹ ਬੰਦੇ ਨੂੰ ਮਾਰ।
ਹਾਂਜੀ, ਜਿਹੜੀ ਮੈਂ ਵਾ, ਹੰਕਾਰ ਆ, ਇਹ ਸੰਸਾਰ ਦੇ ਵਿੱਚ ਰਹਿ ਨਹੀਂ ਸਕਦੀ। ਸਿਰਫ ਰਾਮ ਜੀ ਦੇ ਅੱਗੇ ਜੇ ਝੁਕਾਇਆ ਜਾਂਦਾ ਸਿਰ ਤੇ ਫੇਰ ਭਾਵੇਂ ਪਤਾ ਨਹੀਂ ਕਿੱਥੋਂ ਤੱਕ ਚੱਲ ਜਾਣਾ ਸੀ, ਕਿਉਂਕਿ ਇੰਨਾ ਜਿੰਨੀ ਪਾਵਰ ਕਿਸੇ ਕੋ ਨਹੀਂ ਗਈ। ਸਿਰਫ ਹੰਕਾਰੇ ਕਰਕੇ ਹੀ ਰਾਵਣ ਦਾ ਦੇਹਾਂਤ ਕੀਤਾ ਗਿਆ। ਇਸ ਕਰਕੇ ਹੀ ਜਿਹੜੇ ਹਨੂਮਾਨ ਜੀ ਬਣੇ ਗਏ ਆ, ਤਾਂ ਕਰਕੇ ਕਿ ਦੁਸਹਿਰਾ ਮਨਾਇਆ ਗਿਆ, ਇਹਨੂੰ ਜਲਾਇਆ ਜਾਂਦਾ ਹੈ। ਬਾਕੀ ਬਹੁਤ ਵੱਡੀ ਪਾਵਰ ਹੈਗੀ ਇਹਨਾਂ ਕੋ, ਮਤਲਬ ਕਿ ਮਾੜਾ ਬੰਦਾ ਨਹੀਂ ਸੀ ਰਾਵਣ। ਬਾਕੀ ਇਹਨਾਂ ਕੋਲ ਸ਼ਕਤੀ ਬਹੁਤ ਹੈਗੀ। ਬਾਕੀ
ਤੁਹਾਡੀ ਵਾਨਰ ਸੈਨਾ ਹੈ।
ਹਾਂਜੀ ਹਾਂਜੀ।
ਤੁਸੀਂ ਇਹਨਾਂ ਨੂੰ ਪੂਰੇ ਰਾਮਲੀਲਾ ਦੇ ਟਾਈਮ ਤੇ ਸੈਨਾ ਬਣਾਉਂਦੇ ਸੀ।
ਹਾਂਜੀ।
ਇਹ ਸਾਰੇ ਨੌਜਵਾਨ ਤੁਹਾਡੇ ਨਾਲ ਦੇ।
ਹਾਂਜੀ।
ਤੇ ਜਿਸ ਤਰ੍ਹਾਂ ਦੁਨੀਆ ਦੇ ਤੋਂ ਨੌਜਵਾਨ ਨਸ਼ੇ ਵੀ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਵੋਗੇ?
ਹਾਂਜੀ। ਇਹੀ ਹੈ ਕਿ ਸਾਡੇ ਕੋਲ ਜਦੋਂ ਬੰਦੇ ਆ, ਇਹਨਾਂ ਆਪਾਂ ਮੀਟਿੰਗ ਕਰਦੇ ਆ, ਜਿਹੜਾ ਕੋਈ ਸਾਨੂੰ ਨਸ਼ੇ ਵਾਲਾ ਲੱਗਦਾ, ਸਾਡੇ ਵਾਸਤੇ ਹੱਥ ਜੁੜੇ ਹੁੰਦੇ ਆ ਕਿ ਆਪਾਂ ਨਸ਼ੇ ਵਾਲੇ ਬੰਦੇ ਕਰਕੇ ਹੀ ਪਹਿਲੇ 6 ਸਾਲ ਆਪਾਂ ਪਾਰਟੀ ਨਹੀਂ ਕੱਢੀ। ਕਿਉਂ? ਇੱਕ ਇਨਸਾਨ ਕਰਕੇ ਸਾਰਿਆਂ ਦੀ ਬੇਇੱਜ਼ਤੀ ਹੋਵੇ, ਉਸ ਕਰਕੇ ਆਪਾਂ ਹੱਥ ਜੋੜੇ ਹੋਏ ਸੀ। ਐਸ ਕਰਕੇ ਹੁਣ ਸਾਰੇ ਆਪਣੇ ਵੀਰ ਜਿੰਨੇ ਵੀ ਸੈਨਾ ਬਣੀ ਹੈ, ਆਪਣੇ ਮੁੰਡਿਆਂ ਨਾਲ ਸਲਾਹ ਕੀਤੀ ਗਈ ਸੀ ਕਿ ਕਹਿੰਦੇ ਭਾਜੀ ਆਪਾਂ ਇਸ ਵਾਸਤੇ ਬਿਲਕੁਲ ਹੈਗੇ ਨਹੀਂ, ਤੇ ਜੇ ਕੋਈ ਹੈਗਾ ਵੀ, ਉਹ ਮੁੰਡੇ ਆਂਦੇ ਵੀ ਸੀ ਸਾਡੇ ਕੋਲ ਨਸ਼ੇ ਵਾਲੇ, ਆਪਾਂ ਉਹਨਾਂ ਨੂੰ ਬਣਾਇਆ ਨਹੀਂ।
ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੋ ਨਸ਼ੇ ਕਰ
ਦੇਖੋ ਜੀ, ਜੇ ਆਪਾਂ ਐਡਾ ਵੱਡਾ ਸਾਲ ਬਾਅਦ ਇੱਕ ਦਿਨ ਆਂਦਾ ਹੈ, ਅਸੀਂ ਤੇ ਉਹਨਾਂ ਨੂੰ ਇਹੀ ਕਵਾਂਗੇ ਸੁੱਚਮ ਕਰਕੇ ਬਣਿਆ ਜਾਵੇ ਤਾਂ ਕਿ ਕਿਸੇ ਦੀ ਹਿੰਦੂ ਧਰਮ ਦੀ ਬਦਨਾਮੀ ਨਾ ਹੋਵੇ, ਠੀਕ ਹੈ। ਬਾਕੀ ਵੇਖੋ ਜੀ, ਸ਼ਰਾਰਤੀ ਅਨਸਰ ਬੜੇ ਹੁੰਦੇ ਵਿੱਚ, ਬਾਕੀ ਕਿਸੇ ਦੀ ਕੋਈ ਗੱਲ ਨਹੀਂ, ਅਸੀਂ ਉਸ ਪ੍ਰਭੂ ਕਰਕੇ ਮਹਾਵੀਰ ਕਰਕੇ ਬਣੀਦਾ। ਬਾਕੀ ਉਹ ਬੈਠੇ ਨੇ, ਅਸੀਂ ਕੌਣ ਹੁੰਦੇ ਆ ਜੀ? ਅਸੀਂ ਤਾਂ ਸਿਰਫ ਸੇਵਾਦਾਰ ਆ ਉਸ ਪ੍ਰਭੂ ਦੇ। ਬਾਕੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।